ਅੱਜ ਵੀ ਪਾਣੀ, ਅੱਜ ਸਵੇਰ ਦਾ ਮੀਂਹ ਲੱਗਿਆ ਹੋਇਆ ਆ, ਸਵੇਰ ਦਾ ਹੀ। ਹੁਣ ਆ ਰਹੀ ਬਾਬਾ ਜੀ ਦੀ। ਆ ਆ ਗਿਆ ਸੀ ਥੱਲੇ ਵਾਲੇ ਮੰਦਿਰ। ਤੇ ਅਗਲੇ ਐਤਵਾਰ ਨੂੰ ਸੱਤ ਤਰੀਕ ਆ, ਸੱਤ ਤਰੀਕ ਨੂੰ ਗੁੱਗਾ ਨੌਮੀ ਮਨਾਈ ਜਾਣੀ ਆ ਤੇ ਸਾਰੀਆਂ ਸੰਗਤਾਂ ਨੇ ਜ਼ਰੂਰ ਪਹੁੰਚਣਾ। ਇਸ ਵਾਰ ਨਾ ਅਸੀਂ ਨਵਾਂ ਐਕਸਪੈਰੀਮੈਂਟ ਕੀਤਾ ਆ, ਪੰਜ ਸੌ ਦਾ ਪਾਵਰ ਵਾਲਾ ਪਵਾਇਆ ਤੇ ਪੰਜ ਸੌ ਦਾ ਪਵਾਇਆ ਦੂਜਾ। ਪਰ ਹੁਣ ਪਵਾ ਕੇ ਦੇਖਦੇ ਆ ਕੀ ਫਰਕ ਪੈਂਦਾ ਕੀ ਨਹੀਂ, ਤਾਂ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਪਾਵਰ ਵਾਲੇ ਦਾ ਫਾਇਦਾ ਹੈ ਜਾਂ ਨਹੀਂ ਹੈ। ਆਹ ਦੇਖੋ, ਆਹ ਆ ਕੰਧ ਡਿੱਗੀ ਭਾਜੀ ਹੁਣਾਂ ਦੀ। ਆ ਇੱਧਰਲੀ ਸਾਈਡ ਤੇ ਨਾ ਜਾਣੀ ਕਿ ਅੱਗੇ ਜੰਗਲ ਹੀ ਆ, ਜੰਗਲ ਦੇ ਨਾਲ ਹੀ Chohal dam ਆ ਜਾਂਦਾ ਆ। ਇਹ ਇੱਕ ਘਰ ਨੂੰ ਡੰਗਾ ਨਹੀਂ ਲਾਉਣਾ ਹੈਗਾ, ਪਰ ਇੱਕ ਘਰ ਵੋਟ ਤਾਂ ਪਾਉਂਦਾ ਆ ਨਾ। ਹੁਣ ਇੱਕ ਜੇ ਇੱਕ ਘਰ ਆ ਤੇ ਇੱਕ ਘਰ ਨੂੰ ਡੰਗਾ ਨਹੀਂ ਲਾ ਕੇ ਦੇਣਾ, ਜਾਣੀ ਕਿ ਉਹਦੀ ਅਹਿਮੀਅਤ ਨਹੀਂ, ਚਾਹੇ ਬੰਦੇ ਮਰ ਜਾਣ ਨਾ। ਤੇ Video Jaroor ਸ਼ੇਅਰ ਕਰਿਆ ਕਰੋ ਮੇਰੇ ਵੀਰ, Instagram ਵਾਲੀ ਜਰੂਰ ਕਰਿਆ ਕਰੋ, ਕਿਉਂਕਿ Instagram ਵਾਲੀ ਤੁਹਾਡੀ ਇੱਕ ਵੀਡੀਓ ਨਾਲ ਕਿਸੇ ਦਾ ਭਲਾ ਹੋ ਜਾਣਾ ਆ। ਬਾਕੀ ਕਮੈਂਟ ਜਰੂਰ ਕਰਿਆ ਕਰੋ, ਜਿੱਥੇ ਤੁਸੀਂ ਕਹਿੰਦੇ ਆ ਆਪਾਂ ਉਹ ਦਿਲੋਂ ਹਰੇਕ ਏਰੀਆ ਕਵਰ ਕਰਦੇ ਆ। ਬਾਕੀ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਨਵੇਂ ਵਲੌਗ ਦੇ ਵਿੱਚ। ਅੱਜ ਹੈਗਾ ਐਤਵਾਰ, ਅੱਜ ਸਲੇਰਨ ਧਾਮ ਵੀ ਜਾਣਾ ਆ ਤੇ ਪਰ ਮੀਂਹ ਬੜਾ ਪੈ ਗਿਆ ਸਵੇਰੇ ਯਾਰ। ਅੱਜ ਰਾਤ ਪੂਰੀ ਰਾਤ ਹੀ ਮੀਂਹ ਲੱਗਾ ਸੀਗਾ। ਤੇ ਅੱਜ ਗੱਡੀ ਦਾ ਵੀ ਮੈਂ ਕੰਮ ਕਰਾਉਣਾ, ਇਹਦਾ ਪਲੱਗ ਪਲੁੱਗ ਜਿਹਾ ਪਾਉਣੇ ਆ, ਵਾਈਪਰ ਪੈਣ ਵਾਲਾ ਇਹਦਾ, ਇਹਨੂੰ ਲੈ ਕੇ ਚੱਲਦੇ ਆ ਸ਼ਹਿਰ ਨੂੰ। ਤੇ ਇਹਦਾ ਪਹਿਲਾਂ ਗੱਡੀ ਦਾ ਕੰਮ ਕਰਵਾਉਣੇ ਆ ਯਾਰ। ਉਹ ਪਲੱਗਾ ਕਰਕੇ ਇੱਕ ਤਾਂ ਐਵਰੇਜ ਬਹੁਤ ਘੱਟ ਗਈ ਆ ਤੇ ਦੂਜਾ ਪਿਕਅਪ ਵੀ ਘੱਟ ਗਈ ਆ। ਤੇ ਪਲੱਗ ਜਾਣੀ ਕਿ ਜਦੋਂ ਦੀ ਨਵੀਂ ਲਈ ਆ, ਪੰਜ ਸਾਲ ਹੋ ਚੱਲੇ ਗੱਡੀ ਨੂੰ, ਹਜੇ ਤੱਕ ਪਲੱਗ ਵਗੈਰਾ ਕਰਵਾਏ ਨਹੀਂ ਚੇਂਜ ਇਹਦੇ। ਰੱਬ ਦੀ ਦਇਆ ਨਾਲ ਕੁਛ ਨਹੀਂ ਹੋਇਆ, ਇੰਜਨ ਨੂੰ ਐਨ ਠੀਕ ਆ। ਤੇ ਅੱਜ ਮੇਰਾ ਇਰਾਦਾ ਬਣਦਾ ਇਹਦੇ ਪਲੱਗ ਚੇਂਜ ਕਰਵਾ ਦਈਏ, ਕਿਉਂਕਿ ਪਿਕਅਪ ਤੇ ਐਵਰੇਜ ਨੂੰ ਫਰਕ ਪੈ ਜਾਊਗਾ ਉਹਦੇ ਨਾਲ। ਤੇ ਚੱਲਦੇ ਆ ਸ਼ਹਿਰ ਨੂੰ ਤੇ ਮੁੜ ਕੇ ਆ ਕੇ ਜਾਵਾਂਗੇ ਸਲੇਰਨ ਧਾਮ ਨੂੰ। ਮੈਂ ਆ ਗਿਆ ਸੀਗਾ ਕਾਲੂ ਨੂੰ ਲੈਣ, ਕਾਲੂ ਫੋਨ ਹੀ ਨਹੀਂ ਚੱਕ ਰਿਹਾ ਸੀਗਾ, ਮੈਨੂੰ ਲੱਗਦਾ ਸੁੱਤਾ ਹੋਣਾ ਕੱਲ੍ਹ ਦਾ ਡਿਊਟੀ ਤੋਂ ਆ ਕੇ। ਤੇ ਹੁਣ ਆ ਕੇ ਘਰੇ ਆ ਕੇ ਹੋਰਨ ਹੁਰਨ ਮਾਰੇ ਆ, ਹੁਣ ਉੱਠਿਆ ਆ। ਤੇ ਪਹਿਲਾਂ ਯਾਰ ਗੱਡੀ ਦਾ ਕੰਮ ਕਰਾ ਲਈਏ ਅੱਜ, ਬਾਕੀ ਕੰਮ ਫੇਰ ਦੇਖਦੇ ਆ, ਕਿਉਂਕਿ ਯਾਰ ਐਵਰੇਜ ਪਿਕਅਪ ਦਾ ਬਹੁਤ ਫਰਕ ਆ। ਹੁਣ ਜਾ ਕੇ ਪਹਿਲਾਂ ਜੋ ਠੀਕ ਕਰਵਾਉਂਦੇ ਆ, ਫਿਰ ਬਾਅਦ ਚ ਸਲੇਰਨ ਧਾਮ ਨੂੰ ਚਲਾਂਗੇ। ਆ ਜਾ ਹੁਣ ਤੇਲ ਪਾਉਣਾ ਹੀ ਅਸੀਂ। ਇਸ ਵਾਰ ਨਾ ਅਸੀਂ ਨਵਾਂ ਐਕਸਪੈਰੀਮੈਂਟ ਕੀਤਾ ਆ, ਪੰਜ ਸੌ ਦਾ ਪਾਵਰ ਵਾਲਾ ਪਵਾਇਆ ਤੇ ਪੰਜ ਸੌ ਦਾ ਪਵਾਇਆ ਦੂਜਾ। ਤੇ ਕਈ ਬਹੁਤ ਜਾਣੇ ਕਹਿੰਦੇ ਸਾਨੂੰ ਕਿ ਜ਼ਰੂਰ ਪਵਾ ਕੇ ਦੇਖਿਓ, ਇਹਨਾਂ ਐਵਰੇਜ ਨੂੰ ਬਹੁਤ ਫਰਕ ਪੈਂਦਾ। ਪਰ ਹੁਣ ਪਵਾ ਕੇ ਦੇਖਦੇ ਆ ਕੀ ਫਰਕ ਪੈਂਦਾ ਕੀ ਨਹੀਂ, ਤਾਂ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਪਾਵਰ ਵਾਲੇ ਦਾ ਫਾਇਦਾ ਹੈ ਜਾਂ ਨਹੀਂ ਹੈ। ਤੇ ਬਾਕੀ ਚੱਲਦੇ ਆ ਸ਼ਹਿਰ ਨੂੰ, ਇਹ ਜ਼ਰੂਰ ਕਮੈਂਟ ਕਰਕੇ ਦੱਸਿਓ ਪਾਵਰ ਵਾਲੇ ਦਾ ਫਾਇਦਾ ਹੈਗਾ ਜਾਂ ਨਹੀਂ ਹੈਗਾ। ਕਾਲੂ ਵਿਚਾਰਾ ਮੈਂ ਸੁੱਤਾ ਹੀ ਚੱਕ ਲਿਆਂਦਾ, ਕਾਲੂ ਸੁੱਤਾ ਪਿਆ ਸੀਗਾ, ਸੁੱਤਾ ਹੀ ਚੱਕ ਲਿਆਂਦਾ। ਮੈਂ ਕਿਹਾ ਫੋਨ ਨਹੀਂ ਚੱਕਦਾ, ਮੈਨੂੰ ਪਤਾ ਹੀ, ਮੈਂ ਕਿਹਾ ਇਹਨੇ ਘੰਟਾ ਲਾ ਦੇਣਾ, ਮੈਂ ਸਿੱਧਾ ਹੀ ਚੱਲ ਗਿਆ। ਮੈਂ ਕਿਹਾ ਚੱਲ ਫੇਰ ਹੁਣ ਤੇ ਚਲੋ ਕੋਈ ਨਹੀਂ, ਹੁਣ ਕੰਮ ਕਰਾ ਲਈਏ ਪਹਿਲਾਂ ਸ਼ਹਿਰ ਦਾ। ਭੰਗੀ ਚੋਂ ਅੱਜ ਵੀ ਨਹੀਂ ਪਾਣੀ, ਮੀਂਹ ਰਾਤੀ ਚੰਗਾ ਹੀ ਪਿਆ ਆ,
ਆਹੋ, ਦੇਸ ਉਹ ਥੋੜਾ ਬਹੁਤ ਦਿਖਦਾ ਆ ਇੱਥੋਂ।
ਦਿਸਣਾ ਹੀ ਨਹੀਂ ਹੈਗਾ। ਮੋਟਰਸਾਈਕਲ ਤੇ ਆਹ ਵਧੀਆ ਆ, ਹਰੇਕ ਵੀਡੀਓ ਬਣ ਜਾਂਦੀ ਆ। ਗੱਡੀ ਦੇ ਵਿੱਚ ਨਾ ਇਧਰੋਂ ਕੋਈ ਵੀਡੀਓ ਬਣਨੀ ਨਾ ਕੁਛ, ਇੱਕ ਜਾਮ ਜਾਮ ਲੱਗ ਰਿਹਾ, ਮੈਬਲ ਲੱਗ ਜਾਂਦਾ ਆ। ਚਲੋ ਕੋਈ ਨਹੀਂ, ਅੱਜ ਕੰਮ ਕਰਾਉਣੇ ਸੀ, ਆਉਣਾ ਹੀ ਪੈਣਾ ਸੀਗਾ। ਦੂਜਾ ਮੀਂਹ ਲੱਗਾ ਸੀਗਾ।
ਬੱਦਲ ਦੇਖ ਲਓ ਅਜੇ ਵੀ ਹੋਇਆ।
ਆਹੋ, ਉਹਦੇ ਪਹਿਲਾਂ ਇਰਾਦਾ ਮੇਰਾ ਐਕਟਿਵਾ ਤੇ ਸੀਗਾ, ਮੈਂ ਕਿਹਾ ਯਾਰ ਜੇ ਮੀਂਹ ਲੱਗ ਪਿਆ ਨਾ ਕੰਮ ਖਰਾਬ ਹੋ ਜਾਣਾ ਸਾਰਾ।
ਹੂੰ।
ਚਲੋ ਘਾਟਾ ਪੈ ਗਿਆ ਪਲੱਗ। ਉਹ ਭਾਜੀ ਕਹਿੰਦੇ ਕਿੰਨੇ ਤਰ੍ਹਾਂ ਦੇ ਆਉਂਦੇ ਆ ਇਦਾਂ, ਹੁਣ ਕਹਿੰਦੇ ਪਤਾ ਨਹੀਂ ਹੈਗਾ। ਹੁਣ ਇੱਕ ਦੁਕਾਨ ਹੋਰ ਆ, ਉੱਥੇ ਪਤਾ ਕਰਦੇ ਆ, ਜੇ ਉੱਥੋਂ ਮਿਲ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਕਿਸੇ ਦਿਨ ਘਰੋਂ ਖੋਲ ਕੇ ਲੈ ਕੇ ਫੇਰ ਆ ਹੋਣਾ ਆ। ਇਹ ਤਾਂ ਯਾਰ ਪੰਗਾ ਹੀ ਪੈ ਗਿਆ। ਮੈਂ ਤਾਂ ਕਿਹਾ ਅੱਜ ਚੱਲ ਅੱਜ ਆਹ ਕੰਮ ਨਿਬੜ ਜੂਗਾ ਗੱਡੀ ਦਾ। ਤੇ ਚਲੋ ਉਹ ਪ੍ਰਭਾਤ ਚੌਂਕ ਹੈਗੀ ਆ ਦੁਕਾਨ ਇੱਕ ਹੋਰ, ਉੱਥੇ ਦੇਖਦੇ ਆ।
ਹੂੰ।
ਪਤਾ ਨਹੀਂ ਕੌਣ ਮੱਥੇ ਲੱਗਾ ਆ ਅੱਜ ਸਵੇਰ ਦਾ। ਪਹਿਲਾਂ ਗੱਡੀ ਵਾਲੇ ਇੱਕ ਦੁਕਾਨ ਤੇ ਗਏ, ਉਹ ਵੀ ਨਹੀਂ ਹੋਇਆ। ਪ੍ਰਭਾਤ ਚੌਂਕ ਆਏ ਆ, ਉਹ ਵੀ ਦੁਕਾਨਾਂ ਬੰਦ ਆ। ਆ ਆਏ ਆ, ਇਹ ਵੀ ਵੈਸੇ ਐਤਵਾਰ ਨੂੰ ਖੁੱਲੀਆਂ ਹੁੰਦੀਆਂ ਦੁਕਾਨਾਂ ਮੇਨ ਮੇਨ, ਸਾਰੀਆਂ ਹੀ ਬੰਦ ਆ। ਪਤਾ ਨਹੀਂ ਕਿਹੜਾ ਮੱਥੇ ਲੱਗਾ ਆ ਕਿਹੜਾ, ਮੈਨੂੰ ਪਤਾ ਤਾਂ ਹੈ ਕਿਹੜਾ ਜੜ੍ਹਾਂ 'ਚ ਬਹਿੰਦੇ ਆ ਇਹ। ਜਦੋਂ ਅਸੀਂ ਘਰੋਂ ਨਿਕਲੀ ਜਾਣਾ ਲੋਕੀ ਡੇਲੇ ਪਾੜ ਕੇ ਦੇਖਦੇ ਆ। ਤੇ ਚਲੋ ਕੋਈ ਨਹੀਂ, ਹੁਣ ਕੀ ਕਰਨਾ ਹੈ, ਹੁਣ ਚੱਲਦੇ ਆ ਘਰ ਦਾ ਸਮਾਨ ਲੈ ਲੈਂਦੇ ਆ। ਭਰਾਵਾ ਤੇਲ ਤੂਲ ਲਿਆਣਾ ਘਰ ਦਾ ਰੋਟੀ ਪਾਣੀ ਲਈ, ਉਹ ਮਿਲ ਜਾਵੇ ਬਸ। ਹੁਣ ਇਹ ਤਾਂ ਚੱਲ ਨਹੀਂ ਹੋਇਆ, ਉਹ ਤਾਂ ਮਿਲ ਜਾਵੇ, ਉਹ ਜ਼ਰੂਰ ਮਿਲ ਜਾਣ। ਸਮਾਨ ਆਪਣਾ ਲੈ ਹੋ ਗਿਆ ਆ, ਪਰ ਇੰਨਾ ਸ਼ੁਕਰ ਆ ਉਹ ਵੀ ਭਾਜੀ ਕਹਿੰਦੇ ਪੇਟੀਐਮ ਨਹੀਂ ਚੱਲਦਾ, ਸਾਡੇ ਕੋਲ ਕੈਸ਼ ਹੈ ਨਹੀਂ ਸੀਗਾ। ਅੱਜ ਪਤਾ ਨਹੀਂ ਕੌਣ ਮੱਥੇ ਲੱਗਾ ਆ। ਕਾਲੂ ਕਿਹੜਾ ਜੜ ਕਿਹੜਾ ਕਿਹੜਾ ਜੜਾਂ 'ਚ ਬਹਿ ਗਿਆ ਆ
ਚੱਲ ਯਾਰ ਘਰ ਨੂੰ ਤੂੰ ਰਹਿਣ ਦੇ। ਪਾਣੀ ਘਰ ਨੂੰ ਚੱਲਦੇ ਆ, ਰਹਿਣ ਦੋ, ਅੱਜ ਕੁਛ ਨਹੀਂ ਕਰਾਣਾ ਅੱਜ ਆਪਾਂ।
ਭਰਾਵਾ? ਜਿਹੜਾ ਕੰਮ ਕਰਨ ਜਾਂਦੇ ਹੱਥ ਹੀ ਨਹੀਂ ਪੈਂਦਾ, ਹੱਥ ਹੀ ਨਹੀਂ ਪੈਂਦਾ। ਉਹ ਆ ਇੱਥੇ ਵੀ ਸਾਰਾ ਹੋ ਗਿਆ ਸਮਾਨ ਸਾਰਾ ਕਢਾ ਲਿਆ, ਮੁੜ ਕੇ ਕਹਿੰਦਾ ਭਾਜੀ ਕੈਸ਼ ਹੈ ਨਹੀਂਗਾ, ਉਹ ਕੈਸ਼ ਹੀ ਲੈਣੇ ਆ। ਉਹ ਮਸੀ ਕਹਿ ਕੂ ਕੇ ਉਹ ਤੋਂ ਵਿਚਾਰੇ ਤੋਂ ਕੀਤਾ ਅਸੀਂ।
ਸਹੀ ਗੱਲ ਆ।
ਜਿਹੜੇ ਕੰਮ ਜਿੱਥੇ ਨੂੰ ਜਾਂਦੇ ਆ ਕੋਈ ਵੀ ਨਹੀਂ ਸਿਰੇ ਚੜਦਾ। ਲੋਕ ਲੋਕਾਂ ਦੀ ਹਾਂ ਮਾਰਦੀ, ਸਾਨੂੰ ਪਤਾ।
ਘਰ ਨੂੰ ਹੀ ਚੱਲਦੇ ਆ।
ਅਸੀਂ ਘਰੋਂ ਨਿਕਲਦੇ ਆ ਨਾ, ਦੇਖਦੇ ਆ ਡੇਲੇ ਪਾੜ ਕੇ ਸਾਡੇ ਵੱਲ ਨੂੰ। ਉਦਾਂ ਵੀ ਅੱਜ ਕੱਲ ਬਹੁਤ ਲੋਕੀ ਧਿਆਨ ਬਹੁਤ ਲੋਕਾਂ ਦਾ ਸਾਡੇ ਵੱਲ ਆ। ਤੇ ਚਲੋ ਕੋਈ ਨਹੀਂ ਕਾਲੂ, ਪਰ ਇੱਕ ਗੱਲ ਆ, ਜੇ ਆਪਣਾ ਜ਼ਿਆਦਾ ਧਿਆਨ ਆਪਣੇ ਵੱਲ, ਇਹਦਾ ਮਤਲਬ ਆ ਸਹੀ ਰਸਤੇ ਤੇ ਹੀ ਆ, ਕੰਮ ਵਧੀਆ ਹੀ ਕਰਦੇ ਪਏ ਆ।
ਤਰੱਕੀ ਤੇ ਆ।
ਹਾਂ ਤਰੱਕੀ ਤੇ ਆ ਮੰਨ ਲਓ ਜੇ ਸਾਡੀਆਂ ਕਾਪੀਆਂ ਹੋ ਰਹੀਆਂ ਤਾਂ।
ਗੱਪਾਂ ਗੱਲਾਂ ਹੋ ਰਹੀਆਂ ਆ।
ਹਾਂ ਬਹੁਤ ਗੱਲਾਂ ਹੋ ਰਹੀਆਂ ਸਾਨੂੰ ਸਭ। ਐਦਾਂ ਨਹੀਂ ਹੈਗਾ ਸੀ ਸਾਨੂੰ ਕੁਝ ਪਤਾ ਨਹੀਂ ਹੈਗਾ ਜਾਂ ਕੋਈ ਗੱਲ ਦਾ ਨਹੀਂ ਪਤਾ। ਹਰੇਕ ਬੰਦੇ ਦੀ ਕੱਲੀ ਕੱਲੀ ਗੱਲ ਦਾ ਸਾਨੂੰ ਪਤਾ ਆ, ਪਰ ਅਸੀਂ ਬੋਲਦੇ ਨਹੀਂ। ਮੌਕੇ ਤੇ ਆ ਕੇ ਨਾ ਜਦੋਂ ਅਗਲੇ ਨੂੰ ਕੰਮ ਪਿਆ ਉਦੋਂ ਦੱਸਾਂਗੇ। ਹਰ ਇੱਕ ਬੰਦੇ ਦਾ ਪਤਾ ਸਾਨੂੰ ਕੌਣ ਕੀ ਬੋਲਦਾ, ਕੀ ਸੋਚ ਰਿਹਾ। ਬਸ ਤੁਸੀਂ ਇਹ ਹਿਸਾਬ ਲਾ ਲਓ, ਜੇ ਮੈਂ ਦਸ ਸਾਲ ਗਾਲ ਕੇ ਆਇਆ ਨਾ, ਬਾਰਾਂ ਸਾਲ ਬਾਹਰ, ਮੈਂ ਬੰਦੇ ਪੜ੍ਹਨੇ ਸਿੱਖੇ ਆ। ਪਰ ਆਪਾਂ ਇਗਨੋਰ ਕਰਦੇ ਆ ਹਜੇ। ਛੱਡੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰੱਬ ਆਪ ਹੀ ਜਵਾਬ ਦਊਗਾ ਜਿਹੜਾ ਕੁਝ ਕਰਦਾ ਪਿਆ ਨਾ, ਸਾਰਿਆਂ ਨੂੰ ਰੱਬ ਆਪ ਹੀ ਜਵਾਬ ਦਊਗਾ, ਅਸੀਂ ਕੁਝ ਨਹੀਂ ਕਹਿਣਾ ਕਿਸੇ ਨੂੰ।
ਹੂੰ।
ਤੇ ਮੀਂਹ ਫੇਰ ਲੱਗ ਪਿਆ ਆ, ਲੰਘ ਜਾ ਲੰਘ ਜਾ ਭਰਾ, ਤੈਨੂੰ ਕੁਝ ਨਹੀਂ ਕਹਿੰਦੇ ਅਸੀਂ। ਤੇ ਕੰਮ ਸਾਡੇ ਸਾਰੇ ਹੀ ਫਸ ਗਏ ਅੱਜ, ਹੁਣ ਕੱਲ੍ਹ ਨੂੰ ਫੇਰ ਆਉਣਾ ਪੈਣਾ। ਪਰ ਮੀਂਹ ਨਹੀਂ ਹਟਦਾ ਅੱਜ ਵੀ ਯਾਰ, ਸੰਗਤ ਨੂੰ ਬਹੁਤ ਔਖਾ ਹੋਣਾ ਸਲੇਰਨ ਧਾਮ ਵਾਲੀ ਉਹ ਸੰਗਤ ਆਉਣ ਨੂੰ।
ਪਹਾੜਾਂ ਤੇ ਜ਼ਿਆਦਾ ਪੈਂਦਾ ਪਿਆ ਸਾਹਮਣੇ।
ਹਾਂ ਉੱਧਰ ਸਹੀ ਗੱਲ ਆ, ਉਹ ਪਹਾੜਾਂ ਦੇ ਉੱਤੇ ਜ਼ਿਆਦਾ ਮੀਂਹ ਆ ਯਾਰ। ਉੱਥੇ ਦੋ ਚੋ ਆ ਨਾ ਜਿਹੜੇ, ਉੱਥੋਂ ਲੰਘਣਾ ਔਖਾ ਆ। ਇੱਕ ਤਾਂ ਰਸਤੇ ਦੇ ਚਿੱਕੜ ਹੀ ਚਿੱਕੜ ਹੋ ਜਾਂਦਾ ਆ ਸਾਰੇ ਦੇ ਉੱਤੇ। ਚਲੋ ਦੇਖਦੇ ਆ ਬਾਕੀ ਜਿੱਦਾਂ ਬਾਬੇ ਦੀ ਮਰਜ਼ੀ ਆ ਉਦਾਂ ਹੀ ਹੋਣਾ।
ਗਏ ਆ ਅਸੀਂ ਸ਼ਹਿਰੋਂ, ਕੰਮ ਸਾਡੇ ਫੇਰ ਨਹੀਂ ਹੋਏ ਕੋਈ। ਕੱਲ੍ਹ ਨੂੰ ਐਕਟਿਵਾ ਲੈ ਕੇ ਚਲਾਂਗੇ, ਨਾਲੇ ਇਹਦੇ ਪਲੱਗ ਘਰੋਂ ਖੋਲ ਕੇ ਲੈ ਜਾਵਾਂਗੇ ਤੇ ਮੁੜ ਕੇ ਉਸ ਹਿਸਾਬ ਨਾਲ ਸੈਂਪਲ ਨਾਲ ਲੈ ਆਵਾਂਗੇ, ਕਿਉਂਕਿ ਇੱਦਾਂ ਪਤਾ ਨਹੀਂ ਲੱਗਣਾ ਸੀ ਹੁਣ। ਤੇ ਦੂਜਾ ਮੀਂਹ, ਹੁਣ ਕਾਲੂ ਨੇ ਵੀ ਤਿੰਨ ਵਜੇ ਡਿਊਟੀ ਚੱਲ ਜਾਣਾ ਆ, ਤੇ ਦੇਖਦੇ ਆ ਹੁਣ ਹੁਣੀ ਸਲੇਰਨ ਧਾਮ ਜਾ ਆਉਂਦੇ ਆ। ਤੇ ਚਲੋ ਪਹਿਲਾਂ ਨਹਾਈਏ ਧੋਈਏ, ਰੈਡੀ ਹੋਈਏ, ਜਦ ਤੱਕ ਕਾਲੂ ਨੇ ਵੀ ਆ ਜਾਣਾ ਨਹੀਂ ਤਾਂ। ਕਿ ਹੁਣ ਚੱਲਦੇ ਆ ਸਲੇਰਨ ਧਾਮ ਨੂੰ। ਵੈਸੇ ਜਾਣਾ ਤਾਂ ਠਹਿਰ ਕੇ ਸੀ, ਪਰ ਕਾਲੂ ਦੀ ਡਿਊਟੀ ਆ ਨਾ ਤਿੰਨ ਵਜੇ, ਫਿਰ ਉਹਨੇ ਚੱਲ ਜਾਣਾ ਡਿਊਟੀ ਦੇ ਉੱਤੇ ਤੇ ਉਹਨੇ ਹੀ ਮੱਥਾ ਟੇਕਣਾ ਹੈ। ਤਾਂ ਮੈਂ ਕਿਹਾ ਚੱਲ ਪਹਿਲਾਂ ਪਹਿਲਾਂ ਹੀ ਜਾ ਆਉਂਦੇ ਆ, ਨਾਲੇ ਤੁਹਾਨੂੰ ਵੀ ਦਿਖਾ ਦਰਸ਼ਨ ਕਰਵਾ ਦਿੰਦੇ ਆ ਤੇ ਨਾਲੇ ਚੋਈ ਦੀ ਵੀ ਅਪਡੇਟ ਦੇ ਦਿੰਦੇ ਆ ਜਾ ਕੇ ਕੀ ਆ। ਵੈਸੇ ਦੁਪਹਿਰੋਂ ਬਾਅਦ ਸ਼ਾਮ ਨੂੰ ਫੇਰ ਜਾਣਾ ਆ ਅਸੀਂ, ਤੇ ਪਰ ਉਹ ਬਾਅਦ ਚੋਂ ਦੇਖਾਂਗੇ, ਹੁਣ ਜਾ ਕੇ ਮੱਥਾ ਟੇਕ ਆਉਂਦੇ ਆ ਪਹਿਲਾਂ। ਸੇਵਕਾ ਤੂੰ ਤਾਂ ਟੰਗ ਲੈ ਪਹੁੰਚੇ ਪਹੁੰਚੇ, ਚੋਈ ਆਈ ਹੋਣੀ ਆ ਉੱਥੇ ਮੈਨੂੰ ਲੱਗਦਾ ਚੰਗੀ। ਦੇਖਦੇ ਆ, ਚਲੋ ਬਾਬੇ ਦਾ ਨਾਂ ਲੈ ਕੇ ਚੱਲ ਜਾਂਦੇ ਆ ਚੱਲ ਜਾਂਦੇ ਆ। ਸੰਗਤਾਂ ਵੈਸੇ ਗਈਆਂ ਤਾਂ ਆ ਬਥੇਰੀਆਂ। ਉਹ ਅੱਜ ਵੀ ਪਾਣੀ, ਅੱਜ ਸਵੇਰ ਦਾ ਮੀਂਹ ਲੱਗਿਆ ਹੋਇਆ ਆ, ਸਵੇਰ ਦਾ ਹੀ। ਜੈ ਬਾਬੇ ਦੀ। ਪਾਣੀ ਤਾਂ ਚੰਗਾ ਪਾਣੀ ਧੱਕ ਮਾਰਦਾ ਮੋਟਰਸਾਈਕਲ ਪੂਰਾ, ਉਹ ਬੰਦ ਹੋਏ ਨਾ ਮੋਟਰਸਾਈਕਲ, ਆਰੇ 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 ਹੋ ਗਿਆ।
ਹੁੰਦਾ ਬੰਦ ਹੈ।
ਭਰਾਵਾ ਮਸੀਂ ਲੰਘ ਕੇ ਆਏ ਆ, ਧਿਆਨ ਨਾਲ ਲੰਘਿਆ ਕਰੋ ਇੱਥੋਂ। ਲੋ ਜੀ, ਅੰਦਰ ਵੀ ਪਾਣੀ ਪਾਣੀ ਹੋਇਆ ਯਾਰ ਅੱਜ ਤਾਂ। ਮੀਂਹ ਰਾਤ ਦਾ ਹੀ ਲੱਗਾ ਨਾ, ਰਾਤ ਦਾ ਹੀ ਮੀਂਹ ਲੱਗਾ ਪਿਆ ਆ। ਇੱਥੇ ਹੀ ਲਾ ਦੇ। ਆਹ ਦੇਖੋ, ਇਹ ਮੀਂਹ ਰਾਤ ਦਾ ਹੀ ਲੱਗਿਆ, ਰਾਤ ਦਾ ਮੀਂਹ ਕਰਕੇ ਸਾਰਾ ਹੋਇਆ ਆ, ਚਿੱਕੜ ਹੀ ਚਿੱਕੜ ਹੋਇਆ ਪਿਆ ਇੱਥੇ ਵੀ। ਜੈ ਬਾਬੇ ਦੀ। ਉਹ ਬਹੁਤ ਮੀਂਹ ਪਿਆ ਸੀ ਰਾਤੀ ਕਾਲੂ, ਬਹੁਤ ਮੀਂਹ, ਬਹੁਤ ਮੀਂਹ ਪਿਆ ਰਾਤ। ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਏਰੀਏ 'ਚ ਮੀਂਹ ਪਿਆ ਆ। ਸਾਡੇ ਤਾਂ ਯਾਰ ਰਾਤੀ ਬਹੁਤ ਮੀਂਹ ਪਿਆ। ਤੇ ਕਿ ਨਾ ਸਾਰੀਆਂ ਸੰਗਤਾਂ ਦੇਖੋ ਹਾਲ ਦੇ ਵਿੱਚ ਹੀ ਬੈਠੀਆਂ ਆ, ਜਾਂ ਉੱਪਰ ਉੱਥੇ ਜਿੱਥੇ ਬਾਬਾ ਜੀ ਦੀ ਥੱਲੇ ਵਾਲੀ ਮੂਰਤੀ ਹੈ, ਜਾਂ ਸੰਗਤਾਂ ਉੱਥੇ ਬੈਠੀਆਂ ਹੋਣੀਆਂ, ਥੋੜੀਆਂ ਸੰਗਤਾਂ ਹਾਲ 'ਚ ਬੈਠੀਆਂ ਆ। ਉਹ ਥੱਲੇ ਵਾਲਾ ਵੀ ਪੱਕਾ ਕਰ ਦੇਣਾ ਚਾਹੀਦਾ ਆ, ਆ ਵੀ ਥੱਲੇ ਵਾਲਾ ਪੱਕਾ ਹੋ ਜਾਵੇ ਨਾ, ਫੇਰ ਐਨ ਬਹੁਤ ਵਧੀਆ ਬਣ ਜਾਣਾ ਆ। ਜੈ ਬਾਬਾ ਜੀ ਦੀ। ਹੁਣ ਆ ਰਹੀ ਬਾਬਾ ਜੀ ਦੀ। ਆ ਆ ਗਿਆ ਸੀ ਥੱਲੇ ਵਾਲੇ ਮੰਦਿਰ ਤੇ ਹੁਣ ਚੱਲਦੇ ਆ ਉੱਪਰ ਨੂੰ। ਪਰ ਆ ਕੇ ਇੱਕ ਗੱਲ ਆ, ਹਵਾ ਬਹੁਤ ਤੇਜ਼ ਚੱਲਦੀ ਪਈ ਆ। ਆਹ ਦੇਖੋ ਬਹੁਤ ਤੇਜ਼ ਚੱਲਦੀ ਆ, ਜਿੰਨੀ ਹੋਰ ਉੱਪਰ ਚੱਲ ਜਾਣਾ ਉੱਪਰ ਇਹ ਤੋਂ ਵੀ ਜ਼ਿਆਦਾ ਤੇਜ਼ ਹਵਾ ਚੱਲਦੀ ਆ। ਜੈ ਬਾਬਾ ਜੀ। ਜੀ ਅਸੀਂ ਆ ਗਏ ਆ ਉੱਪਰ ਵਾਲੇ ਮੰਦਿਰ ਤੇ ਤੁਸੀਂ ਦਰਸ਼ਨ ਕਰ ਲਓ। ਨਾਲੇ ਅਗਲੇ ਐਤਵਾਰ ਨੂੰ ਸੱਤ ਤਰੀਕ ਆ, ਸੱਤ ਤਰੀਕ ਨੂੰ ਗੁੱਗਾ ਨੌਮੀ ਮਨਾਈ ਜਾਣੀ ਆ ਤੇ ਸਾਰੀਆਂ ਸੰਗਤਾਂ ਨੇ ਜ਼ਰੂਰ ਪਹੁੰਚਣਾ ਤੇ ਦਰਸ਼ਨ ਕਰ ਲਓ ਅੱਜ ਦੇ ਤੁਸੀਂ। ਉਹ ਦੇਖੋ, ਉਹ ਜਿਹੜੇ ਪਰੇ ਜੰਗਲ ਆ ਨਾ ਧੁੰਦਲਾ ਜਿਹੀ ਦੀ ਧੁੰਦ ਨਹੀਂ ਪਈ, ਉਹ ਉੱਥੇ ਮੀਂਹ ਪੈਂਦਾ ਪਿਆ ਆ ਤੇ ਹਵਾ ਬਹੁਤ ਤੇਜ਼ ਚੱਲਦੀ ਪਈ ਆ ਉੱਪਰ। ਆ ਛਤਰੀ ਜੀ ਤਾਂ ਸਾਡੀ ਉੱਡਣ ਨੂੰ ਫਿਰਦੀ ਆ ਦੇਖੋ।
ਤੇ ਇਧਰੋਂ ਦਿਖਾਉਣੇ ਆ ਤੁਹਾਨੂੰ। ਇਹ ਉਹ ਦੇਖੋ, ਜਿਹੜਾ ਚੋਈ ਦਾ ਪਾਣੀ ਆਉਂਦਾ ਨਾ, ਉਹ ਸਾਰਾ ਚੋਈ ਦਾ ਪਾਣੀ ਇੱਥੋਂ ਥੱਲਿਓਂ ਲੰਘ ਕੇ ਆਉਂਦਾ ਆ। ਥੱਲੇ ਬੋਲੀ ਆ, ਬੋਲੀ ਦੇ ਕੋਲੋਂ ਐਨ ਘੁੰਮ ਘੁਮਾ ਕੇ ਇੱਧਰ ਦੀ ਜਾਂਦਾ। ਇਹ ਵਿੱਚ ਤਾਂ ਮੀਂਹ ਦਾ ਪਾਣੀ ਆ ਰਲਿਆ ਇਹਦੇ, ਤੇ ਵਿੱਚ ਇਹਦੇ ਡੈਮ ਦਾ ਪਾਣੀ ਵੀ ਆ। ਇਹ ਦੇਖੋ, ਬੋਲੀ ਦਾ ਪਾਣੀ ਵੀ ਇੱਥੋਂ ਰਲ ਰਲ ਕੇ ਨਾ ਫੇਰ ਜਾਂਦਾ ਆ।
ਆ ਵੀ ਛੋਟਾ ਡੈਮ ਬਣ ਗਿਆ।
ਹਾਂ, ਸਹੀ ਗੱਲ ਆ, ਸਹੀ। ਆ ਵੀ ਛੋਟਾ ਡੈਮ ਬਣ ਗਿਆ, ਦੇਖੋ ਕਿੰਨਾ ਟੋਬਾ ਬਣ ਭਰ ਗਿਆ ਇਹ। ਇਹ ਸ਼ਾਇਦ ਪਾਰਕਿੰਗ ਬਣਾਉਣੀ ਹੈ, ਪਤਾ ਨਹੀਂ, ਪੁੱਛਣਾ ਪੈਣਾ ਕੀ ਆ ਇਹ। ਭਰ ਗਿਆ ਬਹੁਤ ਇਹ ਵੀ। ਉਹ ਦੇਖੋ ਇੱਧਰ ਨੂੰ, ਇੱਧਰਲੇ ਪਾਸੇ ਨੂੰ ਮੀਂਹ ਉਹ ਦੂਰ ਆ ਥੋੜ੍ਹਾ, ਉਹ ਦੇਖੋ ਉੱਧਰ ਥੋੜਾ ਬਹੁਤਾ ਪੈਂਦਾ ਹੈ, ਬਾਕੀ ਇੱਥੇ ਮੰਦਰ ਤਾਂ ਪੈ ਹਟਿਆ। ਰਾਤੀ ਤਕਰੀਬਨ ਬਹੁਤ ਮੀਂਹ ਪਿਆ ਇੱਥੇ ਵੀ। ਚਲੋ, ਤੇ ਸੱਤ ਤਰੀਕ ਨੂੰ ਸੱਤ ਤਰੀਕ ਨੂੰ ਆ ਕੇ ਜ਼ਰੂਰ ਹਾਜ਼ਰੀ ਲਵਾਇਓ ਸਾਰੇ ਜਾਣੇ। ਗੁੱਗਾ ਨੌਮੀ ਮਨਾਉਣੀ ਆ, ਉਦੋਂ ਨੂੰ ਜ਼ਰੂਰ ਪਹੁੰਚਿਓ ਸਾਰੀਆਂ ਸੰਗਤਾਂ। ਜੈ ਬਾਬੇ ਦੀ ਕਹਿ ਦਿਓ, ਜੈ ਬਾਬੇ ਦੀ। ਤੇ ਚੱਲਦੇ ਆ ਘਰ ਨੂੰ। ਅਸੀਂ ਜਾਣਾ ਤਾਂ ਲੇਟ ਸੀਗਾ, ਪਰ ਕਾਲੂ ਦੀ ਡਿਊਟੀ ਆ ਤਿੰਨ ਵਜੇ, ਉਹਦੇ ਕਰਕੇ ਸਾਨੂੰ ਛੇਤੀ ਜਾਣਾ ਪੈਣਾ ਆ। ਤੇ ਚਲੋ ਕੋਈ ਨਹੀਂ, ਅਗਲੇ ਐਤਵਾਰ ਨੂੰ ਗੁੱਗਾ ਨੌਮੀ ਵਾਲੇ ਦਿਨ ਪੂਰਾ ਦਿਨ ਰਵਾਂਗੇ ਆਪਾਂ। ਤੇ ਆਹ ਦਰਸ਼ਨ ਕਰ ਲਓ ਇੱਕ ਵਾਰੀ ਫੇਰ ਬਾਬਾ ਜੀ ਦੇ। ਜੈ ਪੌਣਾ ਹਰੀ ਬਾਬਾ ਜੀ। ਸਾਰਾ ਪਾਣੀ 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 ਹੋਇਆ ਪਿਆ ਯਾਰ ਅੱਜ। ਮੀਂਹ ਰਾਤ ਦਾ ਹੀ ਰਾਤ ਦਾ ਹੀ ਲੱਗਾ ਤਕਰੀਬਨ। ਰਾਤੀ ਰਾਤੀ ਵੀ ਬਹੁਤ ਬਿਜਲੀ ਗ- ਲਸ਼ਕੀ ਆ। ਸਾਡੇ ਨਾ ਝੋਆਲ ਇੱਥੇ ਟਰਾਂ ਜਿੱਦਣ ਮੈਂ ਵੀਡੀਓ ਪਾਈ ਸੀ ਨਾ, ਤਾਰਾਂ ਦੇ ਵਿੱਚੋਂ ਅੱਗ ਨਿਕਲੀ, ਉਦਣ ਝੋਆਲ ਤਿੰਨ ਟਰਾਂਸਮਿਟ ਟਰਾਂਸਫਾਰਮਰ ਸੜੇ ਆ, ਇੰਨੀ ਬਿਜਲੀ ਪਈ ਆ ਉਦਣ। ਜੈ ਬਾਬੇ ਦੀ ਜੀ, ਜੈ ਬਾਬੇ ਦੀ। ਚੱਲਦੇ ਆ ਘਰ ਨੂੰ। ਵੈਸੇ ਤਾਂ ਅਸੀਂ ਰੁਕ ਕੇ ਜਾਣਾ ਸੀਗਾ, ਪਰ ਕਾਲੂ ਦੀ ਡਿਊਟੀ ਆ ਤਿੰਨ ਵਜੇ, ਉਹਦੇ ਕਰਕੇ ਸਾਨੂੰ ਜਾਣਾ ਪੈਣਾ ਆ, ਕਿਉਂਕਿ ਕਾਲੂ ਨੇ ਡਿਊਟੀ ਜਾਣਾ ਆ। ਦੋ ਵੀਹ ਹੋ ਗਏ ਆ ਇੱਥੇ ਹੀ। ਤੇ ਅਗਲੇ ਐਤਵਾਰ ਨੂੰ ਸੱਤ ਸੱਤ ਸਤੰਬਰ ਨੂੰ ਸਾਰੀਆਂ ਸੰਗਤਾਂ ਨੇ ਜ਼ਰੂਰ ਪਹੁੰਚਣਾ। ਗੁੱਗਾ ਨੌਮੀ ਵਾਲੇ ਦਿਨ ਜ਼ਰੂਰ ਆ ਕੇ ਹਾਜ਼ਰੀ ਲਵਾਉਣੀ ਆ ਸਾਰਿਆਂ ਨੇ। ਤੇ ਬਾਬਾ ਜੀ ਬਸ ਅਗਲੇ ਐਤਵਾਰ ਤੱਕ ਮੀਂਹ ਬੰਦ ਹੋ ਜਾਵੇ, ਮੀਂਹ ਨਾ ਪਵੇ, ਕਿਉਂਕਿ ਸੰਗਤਾਂ ਨੂੰ ਬਹੁਤ ਔਖਾ ਹੁੰਦਾ ਆਉਣ ਲਈ। ਤੇ ਚਲੋ ਚੱਲਦੇ ਆਂ ਫਿਰ। ਇਹ ਆਪਣੇ ਭਾਜੀ ਸਰਵਨ ਸਿੰਘ, ਇਹ ਆਪਣੇ ਪੰਜਾਬ ਪੁਲਿਸ ਡਿਊਟੀ ਆ ਵੈਸੇ ਇਹਨਾਂ ਦੀ, ਤੇ ਇਹ ਸਲੇਰਨ ਧਾਮ ਵੀ ਆਪਣੇ ਹਰੇਕ ਐਤਵਾਰ ਆ ਕੇ ਡਿਊਟੀ ਨਿਭਾਉਂਦੇ ਆ। ਤੇ ਬਹੁਤ ਬਹੁਤ ਧੰਨਵਾਦ ਆ ਇਹਨਾਂ ਦਾ ਵੀ। ਤੇ ਚੱਲਦੇ ਆ ਹੁਣ ਘਰ ਨੂੰ। ਇੱਕ ਵਾਰੀ ਦਰਸ਼ਨ ਕਰ ਲਓ ਫਿਰ ਬਾਬਾ ਜੀ ਦੇ ਤੁਸੀਂ। ਐ ਬਾਬੇ ਜੀ, ਚੱਲੀਏ ਆਪਾਂ ਵੀ ਘਰ ਨੂੰ। ਇੱਥੇ ਆ ਕੇ, ਮੰਦਰ ਆ ਕੇ ਵੈਸੇ ਨਾ ਜਾਣ ਦਾ ਦਿਲ ਨਹੀਂ ਕਰਦਾ, ਪਰ ਕੀ ਕਰੀਏ, ਕੰਮ ਕਾਰਾਂ ਦੇ ਵਿੱਚ ਜਾਣਾ ਪੈਂਦਾ। ਇੱਥੋਂ ਆ ਕੇ ਸਾਰਾ ਸ- ਬੰਦੇ ਨੂੰ ਐਨ ਉਦਾਂ ਹੀ ਨਾ ਸਕੂਨ ਜਿਹਾ ਆ ਜਾਂਦਾ ਇੱਥੇ ਆ ਕੇ। ਇੱਕ ਤਾਂ ਮੰਦਰ ਉਦਾਂ ਵੀ ਮੰਦਰ ਬਹੁਤ ਸੋਹਣਾ ਬਣਿਆ, ਇੱਕ ਜਗ੍ਹਾ ਬਹੁਤ ਸੋਹਣੀ ਹੈ ਜਿੱਥੇ ਮੰਦਰ ਬਣਿਆ। ਆਲੇ ਦੁਆਲੇ ਲੋਕੀ ਆਹੀ ਚੀਜ਼ਾਂ ਮਨਾਲੀ ਮਨੂਲੀ ਜਾ ਕੇ ਲੱਭ ਰਹੇ ਆ, ਸਾਨੂੰ ਇੱਥੇ ਸਾਡੇ ਕੋਲ ਹੀ ਮ- ਘਰ ਘਰ ਦੇ ਵਿੱਚ ਹੀ ਆ ਸਾਡੇ ਇਹ। ਤੇ ਚਲੋ, ਪਰ ਜਦੋਂ ਬਾਬਾ ਜੀ ਦਾ ਹੁਕਮ ਹੁੰਦਾ ਨਾ, ਉਦੋਂ ਹੀ ਆ ਹੁੰਦਾ ਆ। ਤੇ ਹੁਣ ਚੱਲਦੇ ਆ ਘਰ ਨੂੰ ਤੇ ਕਾਲੂ ਨੂੰ ਭੇਜੀਏ ਡਿਊਟੀ ਦੇ ਉੱਤੇ। ਅੱਜ ਐਂਡਲਾ ਮਹੀਨਾ, ਨਹੀਂ ਤਾਂ ਛੁੱਟੀ ਮਰਾ ਦੇਣੀ ਸੀ ਇਹਦੀ, ਪਰ ਐਂਡਲਾ ਐਂਡਲਾ ਦਿਨ ਆ ਅੱਜ ਇਕੱਤੀ ਤਰੀਕ ਆ। ਅਗਲੇ ਮਹੀਨੇ ਦਾ ਮਾਰ ਲਵੇ ਫਿਰ ਤਾਂ ਕੋਈ ਨਹੀਂ, ਪਰ ਅਗਲੇ ਮਹੀਨੇ ਦੇਖਾਂਗੇ, ਕਿਤੇ ਨਾ ਕਿਤੇ ਘੁੰਮਣ ਚੱਲਾਂਗੇ ਆਪਾਂ।
ਆਹ ਦੇਖੋ ਲਓ ਵੀ ਆਹ ਅਪਡੇਟ ਆ ਪਾਣੀ ਦੀ। ਬਸ ਇਹ ਆ ਹੌਲੀ ਹੌਲੀ ਲੰਘ ਹੋ ਜਾਂਦਾ ਹੈ, ਕਾਹਲੀ ਕੂਲੀ ਨਾ ਕਰਿਓ ਕਿ ਦੜਾ ਕੇ ਕੱਢਣਾ ਹੋਵੇ ਨਾ, ਉਹ ਨਹੀਂ ਲੰਘ ਹੋਣਾ ਹੈਗਾ ਇੱਥੋਂ। ਆਹ ਦੇਖ ਲਓ, ਇੱਥੋਂ ਵੀ ਆਹ ਕਿਨਾਰੇ ਤੋਂ ਦੇਖੋ ਕਿੰਨਾ ਬੰਨਾ ਰੁੜ ਗਿਆ ਆ। ਰਾਤੀ ਪਾਣੀ ਬਹੁਤ ਮੀਂਹ ਪਿਆ, ਬਹੁਤ ਪਾਣੀ ਆਇਆ ਸੀ ਇਹ ਵੀ। ਤੇ ਆ ਯਾਰ ਅਸੀਂ ਤਾਂ ਰੀਲਾਂ ਪਾਈ ਜਾਂਦੇ, ਤੁਸੀਂ ਸ਼ੇਅਰ ਜ਼ਰੂਰ ਕਰਿਆ ਕਿ ਕਰੋ ਕਿ ਆਹ ਰਸਤਾ ਬਣ ਜਾਵੇ। ਇਹਦਾ ਸਾਨੂੰ ਤਾਂ ਘੱਟ ਫਾਇਦਾ, ਤੁਸੀਂ ਹਰੇਕ ਐਤਵਾਰ ਸੰਗਤ ਆਉਂਦੀ ਹੈ ਨਾ, ਤੁਹਾਡੇ ਲਈ ਜ਼ਿਆਦਾ ਫਾਇਦਾ ਆ। ਇਹ ਜ਼ਰੂਰ ਰੀਲਾਂ ਸ਼ੇਅਰ ਕਰਿਆ ਕਰੋ ਕਿ ਸਰਕਾਰ ਤੱਕ ਪਹੁੰਚੇ ਕਿ ਇਹ ਰੋਡ ਬਣ ਜਾਵੇ ਆਪਣਾ। ਤੇ ਹੌਲੀ ਜ਼ਰੂਰ, ਸਾਰਿਆਂ ਨੂੰ ਬੇਨਤੀ ਆ, ਹੌਲੀ ਜ਼ਰੂਰ ਆਇਆ ਕਰੋ, ਕਿਉਂਕਿ ਪਿੰਡ ਵਿੱਚੋਂ ਨਾ ਬਹੁਤ ਸ਼ਿਕਾਇਤਾਂ ਆਉਂਦੀਆਂ, ਜੋ ਸਾਰੇ ਕਹਿੰਦੇ ਕਿ ਜ਼ਰੂਰ ਕਹੋ ਤੁਸੀਂ ਸੰਗਤ ਨੂੰ ਕਿ ਹੌਲੀ ਲੰਘਿਆ ਕਰੋ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਅਸੀਂ ਰੀਲ ਵੀ ਪਾਵਾਂਗੇ, ਸਾਰਾ ਕੁਝ ਕਰਾਂਗੇ, ਪਰ ਤੁਸੀਂ ਹੌਲੀ ਜਾਇਆ ਕਰੋ। ਦੇਖੋ ਤੁਹਾਡੇ ਵੀ ਸੱਟ ਫੇਟ ਲੱਗਣੀ ਆ, ਤੁਹਾਡਾ ਵੀ ਨੁਕਸਾਨ ਹੋਣਾ ਆ, ਜਿਹਦੇ ਵਿੱਚ ਲੱਗਣਾ ਆ ਉਹਦਾ ਵੀ ਨੁਕਸਾਨ ਹੋਣਾ ਨਾ। ਇਸ ਕਰਕੇ ਬਚਾਅ ਰੱਖੋ, ਹੌਲੀ ਆਓ। ਬਾਕੀ ਆ ਤਾਂ ਤੁਹਾਡੇ ਸਾਹਮਣੇ ਹੀ ਆ ਚਿੱਕੜ ਜੋ ਵੀ ਹੋਇਆ ਆ। ਹਾਂਜੀ, ਮੀਂਹ ਤਾਂ ਹਟਿਆ ਨਹੀਂ ਹੈਗਾ। ਹੁਣ ਅਸੀਂ ਜਾਣਾ ਆ ਚੋਹਾਲ ਨੂੰ। ਉੱਥੇ ਨਾ ਆਪਣਾ ਹੀ ਘਰ ਆ ਜਿੱਥੇ Chohal dam ਆ ਨਾ, Chohal dam ਦੇ ਬਿਲਕੁਲ ਨਾਲ ਹੀ ਨਾ ਘਰ ਆ ਆਪਣਾ, ਆਪਣੇ ਘਰ ਫੈਮਿਲੀ ਚੋਂ ਹੀ ਆ। ਤੇ ਉੱਥੇ ਨਾ ਡੰਗਾ ਨਹੀਂ ਲਾ ਕੇ ਦਿੰਦੇ ਹੈਗੇ ਪੰਚਾਇਤ ਵਾਲੇ, ਉਹ ਕਹਿੰਦੇ ਇੱਕ ਘਰ ਨੂੰ ਡੰਗਾ ਨਹੀਂ ਲਾਉਣਾ। ਪਰ ਯਾਰ ਕਿੱਡੀ ਵੱਡੀ ਗਲਤ ਗੱਲ ਆ ਨਾ, ਚਾਹੇ ਇੱਕ ਘਰ ਆ ਚਾਹੇ ਪੰਜਾਹ ਘਰ ਆ, ਡੰਗਾ ਤਾਂ ਲਾਉਣਾ ਚਾਹੀਦਾ। ਵੋਟਾਂ ਤਾਂ ਉਹ ਵੀ ਘਰ ਇੱਕ ਘਰ ਵੀ ਪਾਉਂਦਾ ਹੀ ਆ ਨਾ। ਮੰਨ ਲਓ ਜੇ ਇਕੱਲਾ ਘਰ ਆ ਤੇ ਉਹਦੀ ਜਾਨ ਦੀ ਕੋਈ ਕੀਮਤ ਨਹੀਂ ਹੈਗੀ। ਇਹ ਬਹੁਤ ਗਲਤ ਗੱਲ ਆ ਯਾਰ ਆਪਣੀ ਪੰਚਾਇਤਾਂ ਦੀ। ਯਾਰ ਘਰ ਤਾਂ ਉੱਥੋਂ ਬਹੁਤ ਪਹਿਲਾਂ ਦੇ ਰਹਿੰਦੇ ਆ, ਹੁਣ ਉੱਥੇ ਚੱਲਦੇ ਆ, ਨਾਲੇ ਵੀਡੀਓ ਬਣਾ ਲੈਂਦੇ ਆ, ਨਾਲੇ ਉਹਦੀਆਂ ਰੀਲਾਂ ਬਣਾ ਲਵਾਂਗੇ ਕਿ ਚਲੋ ਪੰਚਾਇਤ ਤਾਂ ਨਹੀਂ ਕੁਛ ਕਰਦੀ, ਸ਼ਾਇਦ ਪ੍ਰਸ਼ਾਸਨ ਤੱਕ ਹੀ ਪਹੁੰਚ ਜਾਵੇ, ਪ੍ਰਸ਼ਾਸਨ ਹੀ ਕਰ ਲਵੇ। ਜੇ ਇੱਕ ਫੈਮਿਲੀ ਆ ਤਾਂ ਜਾਨ ਤਾਂ ਸਾਰਿਆਂ ਨੂੰ ਪਿਆਰੀ ਆ ਨਾ। ਘਰ ਤੁਹਾਨੂੰ ਪਤਾ ਆ, ਘਰ ਬਾਰ-ਬਾਰ ਤਾਂ ਬਣਦੇ ਨਹੀਂ ਹੈਗੇ, ਇੱਕ ਵਾਰੀ ਘਰ ਬੰਦੇ ਨੇ ਬਣ ਬਣਾਉਣ ਦੇ ਵਿੱਚ ਹੀ ਚੀਕ ਨਿਕਲ ਜਾਂਦੀ ਆ। ਤੇ ਚਲੋ ਚੱਲਦੇ ਆ ਉੱਧਰ ਨੂੰ, ਉਹ ਵੀ ਤੁਹਾਨੂੰ ਦਿਖਾਉਂਦੇ ਆ ਤੇ ਨਾਲੇ ਉਹਦੀ ਵੀ ਗੱਲਬਾਤ ਕਰਦੇ ਆ ਤੇ ਤੁਹਾਨੂੰ ਦੱਸਦੇ ਆ ਸਾਰਾ ਵੀ ਕਿੱਦਾਂ ਆ। ਹੁਣ ਉਹਨਾਂ ਨੇ ਵੈਸੇ ਆਪਣੀ ਕੰਧ ਦੇ ਲਈ ਆ ਤੇ ਗੱਡੀ 'ਚ ਹੀ ਚੱਲਦੇ ਆ ਕਿਉਂਕਿ ਮੀਂਹ ਦਾ ਪਤਾ ਨਹੀਂ ਹੈਗਾ। ਲਓ ਜੀ, ਆਹ ਆ ਘਰ ਇੱਧਰ ਝੁਆਲੋਂ ਨਾ, ਜਿਹੜਾ ਮੇਨ ਗੁਰਦੁਆਰਾ ਸਾਹਿਬ ਆ, ਮੇਨ ਚੌਹਾਲ ਤੋਂ ਰਵਿਦਾਸ ਮਹਾਰਾਜ ਦਾ ਗੁਰਦੁਆਰਾ, ਉੱਥੋਂ ਖੱਬੇ ਪਾਸੇ ਰਾਹ ਮੁੜਦਾ, ਮਹੱਲਾ ਆ ਜਾਂਦਾ ਇਹ ਤਰਖਾਣਾਂ ਦਾ, ਠੀਕ ਹੈ ਜੀ। ਤੇ ਅੱਗੇ ਆ ਕੇ ਤੁਹਾਨੂੰ ਦਿਖਾ ਦਿੰਦੇ ਆ ਘਰ ਦਾ ਵੀ ਸਾਰਾ, ਉਹ ਪਿਛਲੀ ਕੰਧ ਸਾਰੀ ਡਿੱਗ ਗਈ ਆ, ਉਹ ਤੋਂ ਪਿੱਛੇ Chohal dam ਹੀ ਆ। ਆਹ ਦੇਖੋ, ਉਹ ਦੇਖੋ, ਉਹ ਆ ਘਰ, ਉਹ ਭਾਜੀ ਆਉਂਦੇ ਆ ਬਾਹਰ ਨੂੰ, ਤਾਂ ਫਿਰ ਚੱਲਦੇ ਆ ਆਪਾਂ। ਨਾਲੇ ਬਿੱਲੇ ਕਾਕਾ ਸ਼ਨੀਵਾਰ ਨੂੰ ਜਾਣਾ ਆ, ਵੀਰਵਾਰ ਤੇ ਸ਼ੁੱਕਰਵਾਰ ਨਾ ਦੋ ਦਿਨ ਆ ਕੇ ਬੋਰੇ ਭਰਾ ਦਿਓ।
ਕੋਈ ਚੱਕਰ ਨਹੀਂ, ਆਵਾਂ ਜ਼ਰੂਰ ਜਾਵਾਂਗੇ।
ਠੀਕ ਆ, ਹਾਂ ਚਲੋ ਨਹੀਂ ਵੀ ਪੈਸੇ ਧੇਲੇ ਦੀ ਨਹੀਂ ਕਿਸੇ ਤੋਂ ਮਦਦ ਹੋਣੀ ਨਾ, ਤੇ ਉਹ ਵੀ ਜ਼ਰੂਰ ਆਵੇ। ਚਲੋ ਨਾ ਹੋ ਰੇਤਾ ਦੇ ਬੋਰੇ ਬੂਰੇ ਭਰਾ ਦੇਣ, ਉਹ ਵੀ ਬਹੁਤ ਆ, ਉਹੀ ਬ- ਸੇਵਾ ਬਹੁਤ ਆ।
ਮਨ ਜ਼ਰੂਰ ਕਰਾਂਗੇ।
ਤੇ ਸੱਤ ਤਰੀਕ ਨੂੰ ਜਾਣਾ ਸ਼ਨੀਵਾਰ ਨੂੰ, ਰੀਲ ਵੀ ਪਾਤੀ ਅਸੀਂ, ਹਿੱਸਾ ਜ਼ਰੂਰ ਪਾਇਓ ਉਹਦੇ ਵਿੱਚ, ਥੋੜ੍ਹਾ ਬਹੁਤਾ ਸੌ ਪੰਜਾਹ ਰੁਪਏ ਜਿੰਨਾ ਵੀ ਹੋ ਸਕੇ ਨਾ ਜ਼ਰੂਰ ਪਾਇਓ।
ਆਹ ਦੇਖੋ, ਆਹ ਆ ਕੰਧ ਡਿੱਗੀ ਭਾਜੀ ਹੁਣਾਂ ਦੀ। ਆ ਇੱਧਰਲੀ ਸਾਈਡ ਤੇ ਨਾ ਜਾਣੀ ਕਿ ਅੱਗੇ ਜੰਗਲ ਹੀ ਆ, ਜੰਗਲ ਦੇ ਨਾਲ ਹੀ Chohal dam ਆ ਜਾਂਦਾ ਆ। ਤੇ ਇਹ ਜ਼ਰੂਰ ਯਾਰ ਬੇਨਤੀ ਆ, ਹੁਣ ਪੰਚਾਇਤ ਵਾਲੇ ਕਹਿੰਦੇ ਆ ਕਿ ਭਾਈ ਇਹ ਇੱਕ ਘਰ ਨੂੰ ਡੰਗਾ ਨਹੀਂ ਲਾਉਣਾ ਹੈਗਾ, ਪਰ ਇੱਕ ਘਰ ਵੋਟ ਤਾਂ ਪਾਉਂਦਾ ਆ ਨਾ। ਹੁਣ ਇੱਕ ਜੇ ਇੱਕ ਘਰ ਆ ਤੇ ਇੱਕ ਘਰ ਨੂੰ ਡੰਗਾ ਨਹੀਂ ਲਾ ਕੇ ਦੇਣਾ, ਜਾਣੀ ਕਿ ਉਹਦੀ ਅਹਿਮੀਅਤ ਨਹੀਂ, ਚਾਹੇ ਬੰਦੇ ਮਰ ਜਾਣ ਨਾ। ਇਹ ਬਹੁਤ ਗਲਤ ਗੱਲ ਆ ਯਾਰ ਇਹਨਾਂ ਦੀ। ਆਹ ਦੇਖੋ, ਹੁਣ ਇੱਕ ਵਾਰੀ ਦਾ ਨੁਕਸਾਨ ਹੋ ਗਿਆ, ਇੱਕ ਵਾਰੀ ਝੱਲ ਲਊਗੇ। ਚਲੋ ਕੰਧ ਇਹ ਨਹੀਂ ਕਹਿੰਦੇ ਕਿ ਕੰਧ ਕੰਧ ਬਣਾ ਕੇ ਦਿਓ, ਕੰਧ ਤਾਂ ਆਪ ਹੀ ਬਣਾ ਲੈਣੀ ਆ, ਘੱਟੋ ਘੱਟ ਪਿੱਛੇ ਡੰਗਾ ਤਾਂ ਲਵਾ ਦਿਓ, ਮਿੱਟੀ ਹੀ ਥੋੜੀ ਬਹੁਤੀ ਸਟਾ ਦਿਓ ਕਿ ਜਿਹੜਾ ਦੁਬਾਰਾ ਨਾ ਹੋਵੇ, ਕੰਧ ਤਾਂ ਆਪ ਹੀ ਦੇ ਦੇਣੀ ਆ। ਇਹ ਯਾਰ ਬਹੁਤ ਗਲਤ ਗੱਲ ਆ ਪੰਚਾਇਤ ਵਾਲਿਆਂ ਦੀ ਵੀ। ਸਰਕਾਰ, ਚਲੋ ਸਰਕਾਰ ਤੱਕ ਤਾਂ ਪਹੁੰਚੀ ਨਹੀਂ ਹੋਣੀ ਅਜੇ ਇਹ, ਆਪਾਂ ਰੀਲ ਵੀਡੀਓ ਵੀਡੀਓ ਪਾਉਂਦੇ ਕਿ ਹਾਂ ਸਰਕਾਰ ਤੱਕ ਪਹੁੰਚੇ। ਤੇ ਤੁਸੀਂ ਇੱਦਾਂ ਦੀਆਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਕਿ ਯਾਰ ਕਿਸੇ ਦਾ ਭਲਾ ਹੋ ਹੁੰਦਾ ਹੋਵੇ ਨਾ, ਜੇ ਇੱਕ ਆਪਣੀ ਰੀਲ ਸ਼ੇਅਰ ਕਰਨਾ ਤੇ ਕੀ ਕੁਛ ਨੁਕਸਾਨ ਤਾਂ ਹੈ ਨਹੀਂ, ਇੱਕ ਰੀ ਇੱਕ ਸ਼ੇਅਰ ਕਰਨ ਨਾਲ ਬਸ ਕਿਸੇ ਦਾ ਘਰ ਬਣ ਜਾਵੇ, ਕਿੱਡੀ ਵੱਡੀ ਗੱਲ ਆ ਨਾ। ਤੇ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਚਲੋ ਹੁਣ ਚੱਲਦੇ ਹਾਂ ਆਪਾਂ, ਬਾਕੀ ਇਹ ਵੀਡੀਓ ਨਿਊਜ਼ ਵਾਲੇ ਤੱਕ ਵੀ ਆਪਾਂ ਭੇਜਦੇ ਹਾਂ ਕਿ ਜ਼ਰੂਰ ਇਹਦਾ ਕੋਈ ਨਾ ਕੋਈ ਹੱਲ ਕਰਵਾ ਦਿੱਤਾ ਜਾਵੇ। ਕੰਧ ਆਪਾਂ ਆਪ ਹੀ ਬਣਾ ਲੈਣੀ ਹੈ ਕਹਿੰਦੇ ਆ, ਸਿਰਫ ਡੰਗਾ ਤਾਂ ਪਿੱਛੇ ਲਵਾ ਦਿੱਤਾ ਜਾਵੇ, ਡੰਗਾ ਲਵਾ ਦਿਓ। ਕੰਧ ਪਾ ਕੰਧ ਤਾਂ ਹੁਣ ਵੀ ਆ ਮਿਸਤਰੀ ਲੱਗੇ ਹੋਏ ਆ, ਦੇਖੋ ਸਰੀਆ ਸੁਰੀਆ ਸਮਾਨ ਸਟਾਇਆ ਹੋਇਆ ਆ। ਕੰਧ ਦਾ ਤਾਂ ਕੋਈ ਇਸ਼ੂ ਨਹੀਂ, ਪਰ ਡੰਗੇ ਦਾ ਯਾਰ ਜ਼ਰੂਰ ਡੰਗਾ ਤਾਂ ਚਾਹੀਦਾ ਹੀ ਚਾਹੀਦਾ ਇੱਥੇ। ਇਹ ਹੁਣ ਨਹੀਂ, ਕਿੰਨੀ ਵਾਰੀ ਕੰਧ ਡਿੱਗੂਗੀ ਇਹ ਜੇ ਡੰਗਾ ਨਾ ਲੱਗਾ ਨਾ, ਕੰਧ ਬਾਰ-ਬਾਰ ਡਿੱਗਣੀ ਹੈ, ਕਿੰਨੀ ਵਾਰੀ ਆਪ ਕੰਧ ਦਊਗੇ ਇਹ। ਮੁੜ ਕੇ ਨਿਆਣੇ ਨਿਆਣੇ ਵਗੈਰਾ ਦਾ ਉਹ ਡੈਪੇ, ਉਹਨਾਂ ਦਾ ਖਤਰਾ, ਜੰਗਲੀ ਜਾਨਵਰ ਆ ਤਾਂ ਹੈ ਹੀ ਸਾਰਾ ਜੰਗਲ ਹੈ ਨਾ, Chohal dam ਦਾ ਏਰੀਆ, ਜੰਗਲੀ ਜਾਨਵਰ ਆਉਣ ਦਾ ਉਹ ਖਤਰਾ ਇੱਥੇ। ਇਹ ਜ਼ਰੂਰ ਯਾਰ ਇੱਦਾਂ ਦੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਕਿ ਪ੍ਰਸ਼ਾਸਨ ਤੱਕ ਪਹੁੰਚੇ ਇੱਦਾਂ ਦੀਆਂ ਵੀਡੀਓ। ਲਿਆ ਤੇਰੇ ਕਮੈਂਟ ਪਤਾ ਅੱਜ ਕੀ ਆਇਆ ਅੱਜ ਦੀ ਵੀਡੀਓ ਤੇ ਪੜਿਆ ਕਿਸੇ ਨੇ?
ਆਹੋ।
ਕੀ ਕੀ? ਨਹੀਂ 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 ਨਹੀਂ, ਗਗਰੇਟ ਵਾਲਾ ਨਹੀਂ, ਸਭ ਤੋਂ ਪਹਿਲੇ ਨੰਬਰ ਤੇ ਆ। ਕਹਿੰਦਾ ਆ ਜਿਹੜਾ ਮੁੰਡਾ ਪਾਣੀ ਵਿੱਚ ਜਾਂਦਾ, ਪਹਿਲਾਂ ਇਹਦੇ ਥੱਪੜ ਲਾਓ ਫੜ ਕੇ। ਕਹਿੰਦੇ ਇਹਨੇ ਘਰ ਇਹਨੇ ਪਾਣੀ 'ਚ ਰੁੜ ਗਿਆ, ਮੁੜ ਕੇ ਘਰਦਿਆਂ ਨੂੰ ਵਖਤ ਪਾਉਣਾ ਇਹਨੇ। ਸੱਚੀ ਇਹ ਕਮੈਂਟ ਆਇਆ ਹੈ, ਸੱਚੀ ਪੜੀ ਪੜੀ ਵੀਡੀਓ ਦੇਖ ਕੇ। ਦੇਖ ਲਾ ਇੱਦਾਂ ਦੇ ਹਾਲ ਆ ਤੇਰੇ, ਤਾਂ ਹੀ ਤੈਨੂੰ ਕਹਿੰਦਾ ਇੱਦਾਂ ਦੇ ਕੰਮ ਨਹੀਂ ਕਰੀਦੇ ਗਾਲਾਂ ਵਾਲੇ। ਸਹੀ ਗੱਲ ਆ। ਮੁੜ ਕੇ ਇਹਦੇ ਘਰਦਿਆਂ ਨੇ ਕਹਿਣਾ ਸੀ ਇੱਧਰ ਕਿ ਸਾਡਾ ਮੁੰਡਾ ਜਿੱਡਾ ਹੈਗਾ ਉੱਡਾ ਹੀ ਚਾਹੀਦਾ ਨਾ, ਇੱਕ ਇੰਚ ਵੱਧ ਨਾ ਘੱਟ। ਕਿੱਥੋਂ ਪੂਰਾ ਕਰਨਾ ਸੀ ਭਰਾਵਾ ਅਸੀਂ? ਨਾਲੇ ਫੜਨਾ ਵੀ ਉਹਨੇ ਮੈਨੂੰ ਸੀ, ਕਹਿਣਾ ਤੂੰ ਕਹਿਣਾ ਦੱਸਿਆ ਤੂੰ ਹੀ ਲੈ ਕੇ ਜਾਣਾ ਸਾਡੇ ਮੁੰਡਿਆਂ ਨੂੰ। ਮੈਨੂੰ ਤਾਂ ਔਖਾ ਹੋ ਜਾਣਾ ਭਾਈ ਜਵਾਬ ਦੇਣਾ। ਕਮੈਂਟ ਕਰਿਆ ਕਰੋ ਇਹਨੂੰ, ਇੱਦਾਂ ਦੇ ਗਾਲਾਂ ਕੱਢਿਆ ਕਰੋ। ਇਹਦੀ ਆਈਡੀ ਹੈਗੀ ਜੇ ਐਕਸ ਡਬਲ ਟੀ, ਜੱਟ ਨਹੀਂ ਜਕਸਟ, ਪਤਾ ਨਹੀਂ ਕੀ ਲਿਖਿਆ ਇਹਨੇ। ਤੇ ਆ ਰੀਲ ਵੀ ਪਾਵਾਂਗੇ ਆਪਾਂ ਭਾਜੀ ਦੇ ਘਰ ਦੀ, ਜਰੂਰ ਸ਼ੇਅਰ ਕਰਿਓ ਕਿ ਪ੍ਰਸ਼ਾਸਨ ਤੱਕ ਪਹੁੰਚੇ ਯਾਰ। ਪਰ ਪੰਚਾਇਤ ਵੀ ਯਾਰ ਸਿੱਧਾ ਹੀ ਜਵਾਬ ਦਿੰਦੀ ਹੈ, ਇੱਕ ਘਰ ਨੂੰ ਡੰਗਾ ਨਹੀਂ ਲਾਉਣਾ। ਮਾਮਾ ਇੱਕ ਘਰ ਮਰ ਜਾਵੇ ਫੇ ਉਹਦੀ ਵੈਲਿਊ ਹੈ ਨਹੀਂ ਇੱਕ ਘਰ ਦੀ। ਵੋਟ ਪਾਉਣ ਲੱਗੇ ਤਾਂ ਫਿਰ ਸਾਰੇ ਪੰਚਾਇਤਾਂ ਕਹਿੰਦੀਆਂ ਕਿ ਹਾਂ ਨਹੀਂ ਜੀ ਭਰਾ ਆ ਤੁਸੀਂ ਤਾਂ ਭਰਾ ਆ। ਹੁਣ ਪਤਾ ਹੈ ਤਿੰਨ ਸਾਲ ਹੈਗੇ, ਤਿੰਨ ਚਾਰ ਸਾਲ ਹੈਗੇ ਆ ਵੋਟਾਂ ਨੂੰ, ਹੁਣ ਭਰਾ ਨਹੀਂ, ਤਿੰਨ ਸਾਢੇ ਤਿੰਨ ਸਾਲ ਭਰਾ ਨਹੀਂ ਪੁੱਛ ਰਹੇ, ਫਿਰ ਤਿੰਨ ਸਾਢੇ ਤਿੰਨ ਬਾਅਦ ਚੇਤਾ ਹੋਣਾ ਭਰਾ ਆ ਤੁਸੀਂ ਤਾਂ ਆਪਣੇ ਕੰਮ ਦੱਸੋ ਸਾਨੂੰ। ਤੇ ਇਹਨਾਂ ਦਾ ਘਰ ਜੇ ਉੱਦਾਂ ਵੀ ਦੇਖ ਲਓ, ਆ ਹੈਗਾ ਰਵਿਦਾਸ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਤੋਂ ਜਦੋਂ ਹੀ ਅੱਗੇ ਮੁੜਦੇ ਆ ਨਾ, ਲਾਸਟ 'ਚ ਉੱਪਰ ਅੱਗੇ ਗੁਰਦੁਆਰਾ ਸਾਹਿਬ ਆਉਂਦਾ ਆ। ਇਹ ਗੁਰਦੁਆਰਾ ਸਾਹਿਬ ਦੇ ਐਨ ਲਾਸਟ ਦੇ ਵਿੱਚ, ਬਿਲਕੁਲ ਜਾਣੀ ਕਿ ਲਾਸਟ ਦੇ ਵਿੱਚ ਘਰ ਆ ਰਾਮਗੜੀਆ ਮਹੱਲੇ ਦੇ ਵਿੱਚ। ਬਾਹਰਲੇ ਕੰਮ ਨਿਬੇੜ ਜਾਂਦੇ ਆਪਾਂ, ਮੱਥਾ ਟੇਕ ਜਾਂਦਾ ਸਲੇਰੇ ਧਾਮ ਵੀ, ਇੱਧਰ ਵੀ ਵੀਡੀਓ ਬਣਾ ਜਾਂਦੀ ਆ। ਤੇ ਆਪਣੇ ਘਰੇ ਜਿਹੜੀ ਗੁਰੂ ਨਾਨਕ ਝਾੜੀ ਆ, ਉੱਥੇ ਰਹਿ ਗਈ ਆ ਧੂਪ ਬੱਤੀ ਕਰਨੀ। ਇੱਥੇ ਅੱਜ ਝਾੜੂ ਨਹੀਂ ਫੇਰਨਾ ਹੈਗਾ। ਮੈਂ ਇੱਕ ਦਿਨ ਅੱਗੇ ਵੀ ਮੀਂਹ ਦੇ ਵਿੱਚ ਵਾਈਪਰ ਫੇਰਿਆ ਸੀ ਨਾ, ਵਾਈਪਰ ਨਾਲ ਐਨ ਜਾਣੀ ਕਿ ਮਿੱਟੀ ਮੁੱਟੀ ਹਰਿਆਲੀ ਹਰੂਲੀ ਵੀ ਹੈ ਨਾ, ਐਨ ਚੱਕ ਹੋ ਜਾਂਦੀ ਆ। ਤੇ ਅੱਜ ਮੈਂ ਕਿਹਾ ਕਈ ਦਿਨ ਹੋ ਚੱਲੇ ਸੀਗੇ, ਹਫਤਾ ਝਾੜੂ ਤਾਂ ਵੈਸੇ ਡੇਲੀ ਫੇਰੀਦਾ ਆਪਾਂ, ਤੇ ਉਹ ਕਰ ਦਿੰਨੇ ਆ, ਵਾਈਪਰ ਮਾਰ ਦਿੰਨੇ ਆ ਅੱਜ, ਨਾਲੇ ਧੂਪ ਬੱਤੀ ਕਰ ਦਿੰਨੇ ਆ। ਤੇ ਚਲੋ ਵਾਈਪਰ ਮਾਰ ਕੇ ਧੂਪ ਬੱਤੀ ਕਰਕੇ ਫੇਰ ਤੁਹਾਨੂੰ ਦਿਖਾਉਣਾ, ਦੇਖਿਓ ਕਿੰਨਾ ਫਰਕ ਪੈਂਦਾ ਵਾਈਪਰ ਤੇ ਝਾੜੂ ਨਾਲ। ਲੋ ਵਾਈਪਰ ਫੇਰਨ ਨਾਲ ਆਹ ਫਾਇਦਾ ਆ ਕਿ ਪਾਣੀ ਤਾਂ ਥੋੜਾ ਬਹੁਤਾ ਹੁੰਦਾ ਹੀ ਹੈ, ਜਦੋਂ ਵਾਈਪਰ ਫੇਰਦੇ ਨਾ ਮਿੱਟੀ ਮੁੱਟੀ ਪਾਣੀ ਐਨ ਚੱਕ ਹੋ ਜਾਂਦਾ ਆ, ਫਿਰ ਐਨ ਸਾਫ਼ ਹੋ ਜਾਂਦੀ ਜਗ੍ਹਾ। ਛੇਤੀ ਛੇਤੀ ਕੋਈ ਵੀਡੀਓ ਦੋ ਚਾਰ ਮੇਰੀਆਂ ਵੀਡੀਓ ਲੱਖ ਡੇਢ ਲੱਖ ਤੇ ਪਹੁੰਚਾ ਦਿਓ, ਥੋੜੇ ਬਹੁਤੇ ਪੈਸੇ ਆ ਜਾਣ। ਤੇ ਆਪਾਂ ਉਹ ਜਿਹੜੀ ਜਗ੍ਹਾ ਹੈ ਨਾ ਉਹ ਥੱਲੇ, ਉਹ ਦੇਖੋ ਉੱਥੇ ਗੁਰੂ ਨਾਨਕ ਝਾੜੀ ਦੇ ਥੱਲੇ ਜਿਹੜੀ ਜਗ੍ਹਾ ਆ, ਉਹ ਐਨ ਟਾਇਲਾਂ ਟੂਲਾਂ ਲਵਾ ਕੇ ਵਧੀਆ ਕਰ ਦੇਣੀ ਆ। ਬਸ ਵੀਡੀਓ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਦੋ ਚਾਰ ਵੀਡੀਓ ਚੱਲ ਜਾਣ ਲੱਖ ਦੋ ਲੱਖ ਤੇ, ਬਸ ਇੰਨੀ ਕੁ ਮਿਹਰ ਕਰਾ ਦਿਓ ਬਸ ਤੁਸੀਂ ਸਾਰੇ। ਤੁਹਾਡੇ ਸਾਥ ਦੇ ਨਾਲ ਹੀ ਹੋਣਾ, ਉੱਦਾਂ ਮੈਂ ਤਾਂ ਇਕੱਲਾ ਕੁਛ ਨਹੀਂ ਕਰ ਸਕਦਾ, ਮੈਂ ਤਾਂ ਵੀਡੀਓ ਹੀ ਬਣਾ ਸਕਦਾ ਤੁਹਾਡੇ ਲਈ ਵਧੀਆ ਵਧੀਆ। ਅੱਗੇ ਸਾਥ ਤੁਸੀਂ ਦੇਣਾ ਸਾਰਿਆਂ ਨੇ। ਇੱਕ ਚੀਜ਼ ਦਿਖਾਵਾਂ ਮੈਂ, ਬਹੁਤ ਸੋਹਣਾ ਵਿਊ ਆ ਸਾਡੇ ਕੋਠੇ ਤੋਂ। ਆਹ ਦੇਖੋ, ਉਹ ਸਾਡੇ ਇੱਥੇ ਨਾ ਇੱਥੋਂ ਸਲੇਰਨ ਧਾਮ ਵੀ ਐਨ ਸਾਫ਼ ਦਿੰਦਾ ਆ। ਉਹ ਦੇਖੋ ਰਾਤ ਨੂੰ ਜਦੋਂ ਲਾਈਟਾਂ ਲੱਗਦੀਆਂ ਨਾ, ਬਹੁਤ ਸੋਹਣਾ ਲੱਗਦਾ ਸਲੇਰਨ ਧਾਮ ਇੱਥੋਂ, ਇੱਕ ਵਿਊ ਐਨ ਉੱਥੇ। ਜਦੋਂ ਸਲੇਰਨ ਧਾਮ ਰਾਤ ਲਾਈਟ- ਰਾਤ ਨੂੰ ਤਾਂ ਨਹੀਂ, ਜਰਾ ਦਿਨੇ ਹੀ ਹੁੰਦਾ, ਜਦੋਂ ਸੂਰਜ ਥੋੜ੍ਹਾ ਹੋਵੇ ਨਾ, ਇੱਦਾਂ ਦੇ ਬੱਦਲ ਹੋਣ, ਫੇਰ ਬਹੁਤ ਸੋਹਣਾ ਵਿਊ ਆਉਂਦਾ ਸਲੇਰਨ ਧਾਮ ਦਾ। ਕੋਈ ਨਹੀਂ, ਕਿਸੇ ਦਿਨ ਨਾ ਤੁਹਾਨੂੰ ਵਧੀਆ ਜਿਹਾ ਟਾਈਮ ਲੈਪ ਬਣਾ ਕੇ ਨਾ ਉਹ ਦਿਖਾਊਂਗਾ, ਦੇਖਿਓ ਫੇਰ ਬਹੁਤ ਸੋਹਣਾ ਲੱਗਦਾ ਸਲੇਰਨ ਧਾਮ। ਬੱਦਲ ਬੱਦਲ ਜਦੋਂ ਚੱਲਦੇ ਹੁੰਦੇ ਆ ਨਾ ਇੱਦਾਂ, ਫੇਰ ਬਹੁਤ ਸੋਹਣਾ ਲੱਗਦਾ ਆ। ਤੇ ਅੱਜ ਦਾ ਵਲੌਗ ਇੰਨਾ ਹੀ ਸੀਗਾ। ਚਲੋ ਅੱਜ ਬਾਬੇ ਦੇ ਦੇਖ ਲਓ ਦਰਸ਼ਨ ਕਰਵਾਤੇ ਤੁਹਾਨੂੰ, ਮੀਂਹ ਹੋਵੇ ਹਨੇਰੀ ਹੋਵੇ, ਅਸੀਂ ਹਰੇਕ ਐਤਵਾਰ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਵਾਈ ਦੇ ਹੀ ਕਰਵਾਈ ਦੇ ਆ। ਤੇ ਯਾਰ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਕਿ ਇੱਕ ਤੁਹਾਡੇ ਕੀ ਪਤਾ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦਾ ਭਲਾ ਹੋ ਜਾਵੇ, ਹਨਾ। ਤੇ ਉਹ ਦੇਖ ਲਓ ਜਿਹੜੀ ਘਰ ਕੰਧ ਵੀ ਡਿੱਗੀ ਆ, ਉਹ ਹੈ ਤਾਂ ਆਪਣੇ ਫੈਮਿਲੀ ਦੇ ਵਿੱਚੋਂ ਹੀ ਆ, ਪਰ ਫੇਰ ਵੀ ਯਾਰ ਪੰਚਾਇਤ ਨੂੰ ਚਾਹੀਦਾ ਆ ਰੋਡ ਬਣਾ ਕੇ ਦੇਣ ਕਿ ਜੰਗਲੀ ਜਾਨਵਰ ਦਾ ਖਤਰਾ, ਬੱਚੇ ਨਾ ਡਿੱਗ ਪੈਣ, ਕਿੰਨਾ ਖਤਰਾ ਨਾ। ਕੰਧ ਤਾਂ ਉਹ ਆਪ ਹੀ ਦੇ ਲੂਗੇ, ਘੱਟੋ ਘੱਟ ਡੰਗਾ ਤਾਂ ਪਿੱਛੇ ਲਵਾ ਦੇਣ। ਇੰਨਾ ਕੀ ਮੰਗਦੇ ਆ, ਹੋਰ ਕੁਝ ਨਹੀਂ ਕਹਿੰਦੇ ਹੈਗੇ। ਇਹ ਨਹੀਂ ਕਿ ਪੈਸੇ ਦਿਓ ਜੀ ਸਾਡੀ ਕੰਧ ਬਣਾ ਕੇ ਦਿਓ, ਕੰਧ ਆਪ ਹੀ ਬਣਾ ਲੈਣੀ ਹੈ, ਹਨਾ। ਤੇ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਮੇਰੇ ਵੀਰ, ਜਿਹੜੀ ਆ ਇੰਸਟਾਗ੍ਰਾਮ ਵਾਲੀ ਆ ਤਾਂ ਜ਼ਿਆਦਾ ਕਰਿਆ ਕਰੋ। ਇਹ ਤਾਂ ਚਲੋ ਤੁਹਾਡੀ ਮਰਜ਼ੀ ਆ YouTube ਵਾਲਾ ਕਰਨਾ ਜਾਂ ਨਹੀਂ ਕਰਨਾ, ਇੰਸਟਾਗ੍ਰਾਮ ਵਾਲੀ ਜ਼ਰੂਰ ਕਰਿਆ ਕਰੋ, ਕਿਉਂਕਿ ਇੰਸਟਾਗ੍ਰਾਮ ਵਾਲੀ ਤੁਹਾਡੀ ਇੱਕ ਵੀਡੀਓ ਨਾਲ ਕਿਸੇ ਦਾ ਭਲਾ ਹੋ ਜਾਣਾ ਆ।
ਠੀਕ ਆ। ਤੇ ਚਲੋ ਬਾਕੀ ਹੋਰ ਵੀ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਇੱਥੇ ਇੰਨਾ ਸਪੋਰਟ ਕਰਨ ਲਈ ਜਿੰਨਾ ਤੁਸੀਂ ਕਰਦੇ ਆ। ਬਾਕੀ ਕਮੈਂਟ ਜ਼ਰੂਰ ਕਰਿਆ ਕਰੋ ਜਿੱਥੇ ਤੁਸੀਂ ਕਹਿੰਦੇ ਆ, ਆਪਾਂ ਉਹ ਦਿਲੋਂ ਹਰੇਕ ਏਰੀਆ ਕਵਰ ਕਰਦੇ ਆ। ਬਾਕੀ ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਫੇਰ ਕਿੰਨੇ ਕਮੈਂਟ ਆਏ ਹੋਏ ਆ। ਕੱਲ੍ਹ ਨੂੰ ਇੱਕ ਦਾ ਕਮੈਂਟ ਲੱਭਦੇ ਆ, ਉਹਦੇ ਵਿੱਚੋਂ ਲੱਭ ਕੇ ਤਾਂ ਫੇਰ ਚੱਲਦੇ ਆ ਆਪਾਂ ਘੁੰਮਣ ਲਈ। ਤੇ ਚਲੋ ਅੱਜ ਦਾ ਵਲੋਗ ਕਰਦੇ ਆ ਇੱਥੇ ਹੀ ਖਤਮ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਸੱਚ ਹਾਂ, ਹੜ੍ਹ ਪੀੜਤਾਂ ਵਾਲਾ ਵੀ ਮੈਂ ਉਹ ਪਾ ਦੇਣਾ ਆ ਵਲੋਗ ਦੇ ਵਿੱਚ ਹੀ, ਉਹ ਜ਼ਰੂਰ ਤੁਸੀਂ ਉਹਦੇ ਵਿੱਚ ਭਾਜੀ ਹੁਣਾਂ ਨਾਲ ਸੰਪਰਕ ਕਰਿਓ ਜੇ ਕੋਈ ਸੇ- ਸੇਵਾ ਦਾ ਚਾਹਵਾਨ ਹੋਊਗਾ। ਠੀਕ ਆ, ਚਲੋ ਮਿਲਦੇ ਆ ਕੱਲ੍ਹ ਨੂੰ, ਉਦੋਂ ਤੱਕ ਲਈ ਬਾਏ ਬਾਏ ਸਾਰਿਆਂ ਨੂੰ।